ਮਾਮਲਾ ਲੁਧਿਆਣਾ ਸ਼ਹਿਰ ਦੇ ਦੁੱਗਰੀ ਇਲਾਕੇ ਦਾ ਦੱਸਿਆ ਜਾ ਰਿਹਾ, ਜਿੱਥੇ ਇੱਕ *ਸਪਾ ਸੈਂਟਰ* ਦੇ ਵਿੱਚ ਇੱਕ ਕੁੜੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਉਹਦੇ ਆਸ਼ਿਕ ਵੱਲੋਂ ਹੀ ਉਹਦਾ ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਆਜੋ ਦੇਖਦੇ ਹਾਂ ਕੀ ਇਹ ਸਾਰਾ ਮਾਮਲਾ।
ਕੀ ਹੈ ਮਾਮਲਾ?
ਕਾਰਨ ਹੈ ਜੀ, ਕਿੱਥੇ ਦੀ ਘਟਨਾ ਤੇ ਕੀ ਗੱਲਬਾਤ ਹੋਈ ਜੀ?
ਇਹ ਜੀ ਇੱਥੇ ਰਿਲੀਫ ਸਪਾ ਸੈਂਟਰ ਹੈਗਾ, ਜਿਹਦੇ ਵਿੱਚੋਂ ਲੜਕੀ ਕੰਮ ਕਰਦੀ ਸੀ, ਜੌਬ ਕਰਦੀ ਸੀ ਤੇ ਜਿਹੜਾ ਲੜਕੇ ਨੇ ਉਹਦੇ, ਅਕਵਿੰਦਰ ਕੌਰ ਲੜਕੇ ਨਾਮ ਆ, ਜਿਹੜੇ ਲੜਕੇ ਨੇ ਸਿਮਰਨਜੀਤ ਸਿੰਘ ਸੀਗਾ ਜਿਹਨੇ ਮਰਡਰ ਕੀਤਾ ਹੈ, ਮਤਲਬ ਉਹਦੇ ਚਾਕੂ ਮਾਰਿਆ ਹੈ ਤੇ ਉਹਨੂੰ ਅਸੀਂ ਕਾਬੂ ਕਰ ਲਿਆ ਹੈਗਾ। ਹਾਂਜੀ, ਉਹਦੀ ਇਹ ਮਤਲਬ ਜਾਣਕਾਰੀ ਹੈ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਅਸੀਂ ਤੁਹਾਨੂੰ ਦੱਸ ਦਾਂਗੇ।
ਕਾਰਨ ਪਤਾ ਲੱਗਿਆ ਜੀ, ਕਾਰਨ?
ਇਹ ਜੀ ਕਾਰਨ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹੀ ਦੱਸ ਰਹੇ ਜੀ। ਇਹ ਬੂਲ ਪਿੰਡ ਤੋਂ ਹੈ ਜੀ, ਇਹ ਥਾਣਾ ਡੇਹਲੋਂ 'ਚ ਬੂਲ ਪਿੰਡ ਪੈਂਦਾ ਜੀ।
ਸਰ, ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿੱਥੇ, ਗਲੇ ਤੇ ਕੀਤਾ ਜੀ?
ਇਹ ਗਲੇ ਤੇ ਕੀਤਾ ਹੈਗਾ ਜੀ, ਸਟੈਬਿੰਗ ਕੇਸ ਹੈ, ਗਲੇ ਤੇ ਕੀਤਾ ਜੀ।
ਸਰ, ਕਿੰਨੇ ਕੁ ਵਜੇ ਦਾ ਵਾਕਿਆ ਵਾ?
ਇਹ ਕਰੀਬ 1 ਘੰਟਾ ਪਹਿਲਾਂ ਦੀ ਗੱਲ ਹੈਗੀ ਜੀ, ਕਰੀਬ ਇਹ 3:15, 3:30 ਦੀ ਗੱਲ ਹੈ ਜੀ।
ਸਰ, ਉਸ
ਹਾਂਜੀ, ਇਹ ਮੁੰਡੇ ਮਲੇਰਕੋਟਲੇ ਤੋਂ ਹੈ ਜੀ।
ਸਰ, ਜਦੋਂ ਇਹ ਹੱਤਿਆ ਹੋਈ ਸੀਗੀ, ਉਦੋਂ ਸਪਾ ਸੈਂਟਰ 'ਚ ਕੋਈ ਹੋਰ ਵੀ ਸੀਗਾ ਮੌਜੂਦ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ, ਉਹ ਖੁਲਵਾ ਕੇ ਚੈੱਕ ਕਰਵਾਏ।
ਸੀਸੀਟੀਵੀ ਕੈਮਰੇ 'ਚ ਕੁਝ ਆਇਆ?
ਉਹ ਅਸੀਂ ਸਾਰਾ ਕੁਝ ਕਬਜ਼ਾ ਪੁਲਿਸ 'ਚ ਲੈ ਰਹੇ ਹਾਂ ਜੀ।
ਹਥਿਆਰ ਕਿਹਦੇ ਨਾਲ ਜਿਹੜਾ ਹਮਲਾ ਕੀਤਾ?
ਚਾਕੂ ਕੀਤਾ ਜੀ, ਚਾਕੂ। ਹਾਂਜੀ ਜੀ।